ਅਸੀਂ ਆਉਣ ਵਾਲੇ ਸਮੇਂ ਵਿੱਚ ਸਾਰੀਆਂ ਸੰਗਤਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਇਹ ਸ਼ਹੀਦਾਂ ਸਿੰਘਾਂ ਦੀ ਯਾਦਾਂ ਦਾ ਜਿਹੜਾ ਵਾ ਕਹਾਣੀਆਂ ਸੁਣਾਇਆ ਕਰੋ ਵੀ ਸਾਡੇ ਸ਼ਹੀਦਾਂ ਸਿੰਘਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ।
ਗੰਗੂ ਨੇ ਸਮਾਨ ਖਿਲਾਰ ਕੇ ਮੋਹਰਾਂ ਵਾਲੀ ਥੈਲੀ ਜਿਹੜੀ ਚੁੱਕ ਕੇ ਲੈ ਗਿਆ। ਜਦੋਂ ਮੋਹਰਾਂ ਵਾਲੀ ਥੈਲੀ ਚੁੱਕ ਕੇ ਲੈ ਗਿਆ, ਦਿਨ ਚੜਿਆ ਨੌ ਪਹੁ ਦਾ। ਜੇ ਨੌ ਪਹੁ ਦਾ ਦਿਨ ਚੜਿਆ, ਇਹਨੇ ਰੌਲਾ ਪਾਇਆ, ਮੇਰੇ ਘਰੇ ਚੋਰ ਪੈ ਗਏ, ਚੋਰ ਪੈ ਗਏ। ਕਿਸੇ ਨੇ ਇੱਕ ਨਾ ਇਹਦੀ ਮੰਨੀ, ਇਹ ਝੂਠਾ ਬੰਦਾ, ਝੂਠ ਬੋਲਦਾ ਹੈ।
ਹੈ ਕਿ ਭਾਈ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਵਾਲੇ ਬਣੋ, ਗੁਰਬਾਣੀ ਪੜ੍ਹੋ। ਇਹ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਦੋਂ ਸਮਾਪਤ ਹੋ ਜਾਣਾ। ਜੇ ਅੱਜ ਕੋਈ ਚੰਗਾ ਕੰਮ ਕਰਾਂਗੇ, ਰੱਬ ਦਾ ਨਾਂ ਲਵਾਂਗੇ, ਸਾਡਾ ਵੀ ਕੋਈ ਨਾਮ ਲਊਗਾ।
ਮਿਲਾਵੇ ਮੋੜ ਪ੍ਰੀਤਮ ਪਿਆਰਾ।
ਜਿਹੜਾ ਕੌਮਾਂ ਆਪਣੇ ਬਜ਼ੁਰਗਾਂ ਦੀਆਂ, ਸ਼ਹੀਦਾਂ ਦੀਆਂ ਕੁਰਬਾਨੀਆਂ ਯਾਦ ਰੱਖਦਾ, ਉਹ ਸਦਾ ਕੌਮਾਂ ਚੜ੍ਹਦੀ ਕਲਾ ਚੜ੍ਹਦੀ ਕਲਾ ਵਿੱਚ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਬਲਕਾਰ ਸਿੰਘ ਆਜ਼ਾਦ ਯੂਕੇ ਵਾਲੇ। ਅਸੀਂ ਸਮਾਗਮ ਕੀਤਾ ਤੇ ਬੜਾ ਸੋਹਣਾ ਲੱਗਾ ਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹ ਅੱਜ ਵੀ ਜਿੰਦਾ ਨੇ, ਅੱਜ ਵੀ ਸਾਡੇ ਨਾਲ ਨੇ। ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਮਾਤਾ ਗੁਜਰ ਕੌਰ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਉਣ ਦੀ ਸੇਵਾ ਕੀਤੀ, ਬੇਸ਼ੱਕ ਦੀ ਉਹ ਸਾਰਾ ਪਰਿਵਾਰ ਕੁਰਬਾਨ ਹੋ ਗਿਆ, ਪਰ ਸਿੱਖ ਪੰਥ ਵਿੱਚ ਉਹਨਾਂ ਦਾ ਨਾਮ ਜਿਹੜਾ ਅੱਜ ਵੀ ਰੋਸ਼ਨ ਹੈ। ਅਸੀਂ ਆਉਣ ਵਾਲੇ ਸਮੇਂ ਵਿੱਚ ਸਾਰੀਆਂ ਸੰਗਤਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਇਹ ਸ਼ਹੀਦਾਂ ਸਿੰਘਾਂ ਦੀ ਯਾਦਾਂ ਦਾ ਜਿਹੜਾ ਵਾ ਕਹਾਣੀਆਂ ਸੁਣਾਇਆ ਕਰੋ ਵੀ ਸਾਡੇ ਸ਼ਹੀਦਾਂ ਸਿੰਘਾਂ ਨੇ, ਸਾਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਤੇ ਸਾਨੂੰ ਅੱਜ ਜੀਣ ਦਾ ਹੱਕ ਮਿਲਿਆ। ਜੇ ਉਸ ਵੇਲੇ ਇਹ ਬਾਬਾ ਮੋਤੀ ਰਾਮ ਜੀ ਮਹਿਰਾ ਜਾਂ ਚਾਰ ਸਾਹਿਬਜ਼ਾਦੇ ਸਾਡੇ ਗੁਰੂ ਸਾਹਿਬ ਇਤਨੀਆਂ ਕੁਰਬਾਨੀਆਂ ਨਾ ਕਰਦੇ ਤੇ ਸਾਡਾ ਇਤਿਹਾਸ ਕੁਝ ਹੋਰ ਹੋਣਾ ਸੀ। ਸੋ ਅਸੀਂ ਅੱਜ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਬਦੌਲਤ ਆਪਣੇ ਬੱਚਿਆਂ ਨੂੰ, ਆਪਣੀ ਮਾਤਾ ਨੂੰ, ਧਰਮ ਪਤਨੀ ਨੂੰ ਕੋਹਲੂ ਦੇ ਵਿੱਚ ਪੀੜ ਕੇ ਕੁਰਬਾਨ ਕੀਤਾ। ਬਾਬਾ ਮੋਤੀ ਰਾਮ ਜੀ ਦਾ ਸਿੱਖ ਕੌਮ ਵਿੱਚ ਸੁਨਹਿਰੀ ਅਕਸ਼ਰਾਂ ਵਿੱਚ ਨਾਂ ਲਿਖਿਆ ਜਾਣਾ ਔਰ ਰਹਿੰਦੀ ਦੁਨੀਆ ਤੱਕ ਬਾਬਾ ਮੋਤੀ ਰਾਮ ਜੀ ਦਾ ਨਾਮ ਚਮਕਦਾ ਰਹੂਗਾ। ਔਰ ਮੈਂ ਇਹ ਕਹਿਣਾ ਚਾਹੁੰਦਾ ਮੈਂ ਜਿਹੜੇ ਬੱਚੇ ਨਸ਼ਿਆਂ ਵਿੱਚ ਜਾਂਦੇ ਆ, ਮੁਹੱਲੇ ਵਾਲੇ ਵੀ ਇਹ ਸਹਿਯੋਗ ਦੇਣ, ਮਾਤਾ ਪਿਤਾ ਵੀ ਸਹਿਯੋਗ ਦੇਣ, ਸਾਰੇ ਸਹਿਯੋਗ ਦੇਣ, ਕਿਉਂਕਿ ਸਾਡੇ ਬੱਚੇ ਬਾਗੀ ਹੋਈ ਜਾ ਰਹੇ ਆ, ਨਸ਼ਿਆਂ ਵਿੱਚ ਪੈ ਕੇ ਆਪਣਾ ਜੀਵਨ ਗੁਲਤਾਨ ਕਰਨ ਦੇ ਆ। ਉਹਨਾਂ ਬੱਚਿਆਂ ਅੱਗੇ ਵੀ ਬੇਨਤੀ ਹੈ ਕਿ ਭਾਈ ਨਸ਼ਿਆਂ ਦਾ ਤਿਆਗ ਕਰਕੇ ਗੁਰੂ ਵਾਲੇ ਬਣੋ, ਗੁਰਬਾਣੀ ਪੜ੍ਹੋ। ਇਹ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਕਦੋਂ ਸਮਾਪਤ ਹੋ ਜਾਣਾ। ਜੇ ਅੱਜ ਕੋਈ ਚੰਗਾ ਕੰਮ ਕਰਾਂਗੇ, ਰੱਬ ਦਾ ਨਾਂ ਲਵਾਂਗੇ, ਸਾਡਾ ਵੀ ਕੋਈ ਨਾਮ ਲਊਗਾ। ਸੋ ਸਾਡੇ ਵਾਸਤੇ ਬੱਚਿਆਂ ਨੇ, ਚਾਰ ਸਾਹਿਬਜ਼ਾਦਿਆਂ ਨੇ, ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ ਸਾਡੀ ਬਦੌਲਤ। ਸੋ ਸਾਡਾ ਵੀ ਫਰਜ਼ ਬਣਦਾ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਰੱਖੀਏ। ਜਿਹੜਾ ਕੌਮਾਂ ਆਪਣੇ ਬਜ਼ੁਰਗਾਂ ਦੀਆਂ, ਸ਼ਹੀਦਾਂ ਦੀਆਂ ਕੁਰਬਾਨੀਆਂ ਯਾਦ ਰੱਖਦਾ, ਉਹ ਸਦਾ ਕੌਮਾਂ ਚੜ੍ਹਦੀ ਕਲਾ ਚੜ੍ਹਦੀ ਕਲਾ ਵਿੱਚ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਕਾਰਜ ਨੂੰ ਸ਼ਹੀਦ ਊਧਮ ਸਿੰਘ ਨਗਰ ਗਲੀ ਨੰਬਰ ਦੋ ਗਰਾਊਂਡ ਦੇ ਕੋਲ ਹੈ ਜੀ। ਇਹ ਚਾਰ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਮਾਤਾ ਗੁਜਰੀ ਦੇ ਮੋਤੀ ਮੇਰੇ ਯਾਦ ਦੇ ਵਿੱਚ ਹਰ ਸਾਲ ਦੇ ਨੌਵਾਂ ਸ਼ਹੀਦੀ ਸਮਾਗਮ ਮਨਾਇਆ ਗਿਆ ਜੀ। ਅਸੀਂ ਤਾਂ ਇਹੋ ਸੰਗਤਾਂ ਨੂੰ ਜਨਾਉਣਾ ਚਾਹੁੰਦੇ ਹਾਂ ਕਿ ਜਿੱਦਾਂ ਆਪਾਂ ਸਾਰੇ ਜਣੇ ਰਲ ਮਿਲ ਕੇ ਸਾਰੀ ਸੰਗਤ ਮੁਹੱਲੇ ਦੀ ਲਾਗੋਂ, ਸ਼ਹੀਦਾਂ ਸਾਹਿਬ ਲਾਗੋਂ, ਇੱਧਰੋਂ ਸੰਗਤ ਜਿਹੜੀ ਵੀ ਨਾਲ ਸਾਡੇ ਜੁੜੀ ਆ, ਉਹਨਾਂ ਗਾੜੀ ਤੇ ਬਹੁਤ ਬਹੁਤ ਉਹਨਾਂ ਵਾਸਤੇ ਧੰਨਵਾਦ ਵੀ ਜਿਹੜੇ ਸਾਡਾ ਸੰਯੋਗ ਪੂਰਾ ਦਿੰਦੇ ਆ। ਆਪਾਂ ਵੀ ਇੱਕ ਥੋੜ੍ਹੇ ਜਿਹੇ ਇੱਕ ਰਾਜ ਮਿਸਤਰੀ ਹੈਗਾ ਵੀ ਜਿਹੜਾ ਨਾਲ ਇੱਕ ਐਰਕੀ ਪੰਡੋਰੀ ਸਾਹਿਬ ਨੇ ਇੱਥੋਂ ਦੀ ਹੋਏ ਕੌਂਸਲ ਜੀ, ਉਹ ਜਿੱਤੇ, ਉਹਨਾਂ ਨੇ ਬਹੁਤ ਸਾਡਾ ਦਿਲੋਂ ਧੰਨਵਾਦ ਉਹਨਾਂ ਦਾ ਅਸੀਂ ਕਰਦੇ ਹਾਂ, ਜਿੰਨਾ ਪੂਰਾ ਸਾਥ ਸਾਡਾ ਐਰਕੀ ਦਿੱਤਾ ਵਾ। ਕਿਸੇ ਬੰਨਿਓ ਸਾਨੂੰ ਉਹਨਾਂ ਨੇ ਕਮੀ ਨਹੀਂ ਆਉਣ ਦਿੱਤੀ। ਜਿਹੜੇ ਵੀ ਕਹਿੰਦੇ ਹੋਊਗੀ ਉਹ ਵੀ ਅਸੀਂ ਕਸਰ ਤੁਹਾਡੀ ਕਢਾ ਦਾਂਗੇ। ਬਾਕੀ ਮਹਾਰਾਜ ਉਹਨਾਂ ਚੜ੍ਹਦੀ ਕਲਾ ਰੱਖੇ। ਬਾਕੀ ਇਹ ਜਥੇ ਆ ਸਾਡੇ ਨਾਲ, ਇਹ ਵੀਰ ਜੀ ਆ, ਜੱਸਾ ਵੀਰ ਜੀ ਆ, ਇਹਨਾਂ ਨੇ ਸਾਡਾ ਤੇ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸਾਨੂੰ ਇਹਨਾਂ ਬੱਚਿਆਂ ਨੇ ਸਾਥ ਦਿੱਤਾ, ਮੇਰੇ ਪਰਿਵਾਰ ਤੋਂ ਵੀ ਜ਼ਿਆਦਾ। ਅਸੀਂ ਇਹੋ ਹੀ ਚਾਹੁੰਦਾ ਚਾਹੁੰਦੇ ਹਾਂ ਵੀ ਜਿਹੜੇ ਛੋਟੇ ਛੋਟੇ ਬੱਚੇ ਆਪਣੇ ਹੈਗੇ ਆ, ਉਹਨਾਂ ਦੇ ਕੇਸ ਕਤਲ ਨਾ ਕੀਤੇ ਜਾਣ ਅਤੇ ਇਹਨਾਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ। ਹਰ ਜਗ੍ਹਾ ਵੀ ਜਿੱਦਾਂ ਨਿੱਕੀਆਂ ਨਿੱਕੀਆਂ ਆਪਾਂ ਦੁਕਾਨਾਂ ਕੋਈ ਤੰਬਾਕੂ ਵਾਲੀਆਂ ਦੂਜੀਆਂ ਖੋਲ੍ਹ ਦਿੰਦੇ ਅਤੇ ਆਪਾਂ ਉਹਨਾਂ ਨੂੰ ਸਹਿ ਦਿੰਦੇ ਹਾਂ ਵੀ ਨਹੀਂ ਇਹ ਗਰੀਬ ਆਏ, ਦੂਰੋਂ ਆਏ ਆ, ਹਰ ਜਗ੍ਹਾ ਆਏ, ਇਹਨਾਂ ਦਾ ਸਾਥ ਦਈਏ ਵੀ ਆਪਾਂ ਇਹਨਾਂ ਨੂੰ ਬੰਦ ਕਰਵਾਈਏ, ਵੀ ਆਪਣੇ ਬੱਚਿਆਂ ਨੂੰ ਜਿਹੜੀ ਇਹਨਾਂ ਚੀਜ਼ਾਂ ਤੋਂ ਦੂਰ ਹੀ ਰੱਖੀਏ। ਇਹਨਾਂ ਚੀਜ਼ਾਂ ਦੁਕਾਨਾਂ ਬੰਦ ਕਰਾਵਾਂਗੇ ਅਤੇ ਇਹਨਾਂ ਚੀਜ਼ਾਂ ਨੂੰ ਦੂਰ ਰੱਖਾਂਗੇ ਅਤੇ ਫਿਰ ਹੀ ਆਪਣਾ ਇਹ ਸਿੱਖੀ ਪਰਿਵਾਰ ਵਧੇਗਾ। ਵੀ ਜੇ ਇਹਨਾਂ ਨੂੰ ਅਸੀਂ ਨਾਈ ਦੀ ਦੁਕਾਨਾਂ, ਤੰਬਾਕੂ ਵਾਲੀਆਂ ਦੁਕਾਨਾਂ ਖੋਲ੍ਹਾਂਗੇ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਵੀ ਇਹ ਸਿੱਖੀ ਸਿਦਕ 'ਚ ਨਹੀਂ ਆਉਣਗੇ ਬੱਚੇ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।